ਵੀ ਕਹਿਣ ਨੂੰ ਜੋ ਮਰਜ਼ੀ ਕੋਈ ਕਹਿ ਸਕਦਾ, ਇਹ ਨਾ ਇੱਕ ਜਜ਼ਬਾ ਹੁੰਦਾ ਵੀ ਕਿੱਦਾਂ ਭਾਈਚਾਰਕ। ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਦੀ ਇੱਕ ਕੋਸ਼ਿਸ਼ ਹੈ, ਦਖਲਅੰਦਾਜ਼ੀ ਨਹੀਂ ਹੈਗੀ ਐਮਐਲਏ ਸਾਹਿਬ ਵੱਲੋਂ। ਉਹ ਇਹੀ ਐਮਐਲਏ ਸਾਹਿਬ ਨੂੰ ਅੱਜ ਤਾਂ ਤਕਰੀਬਨ 5-6 ਦਿਨ ਹੋ ਗਏ, ਉਹ ਆਪਣੇ ਪਿੰਡ ਹੀ ਬੈਠੇ ਨੇ ਵੀ ਇੱਧਰ ਉੱਧਰ ਕਿਤੇ ਗਈ ਆ ਵੀ ਲੋਕਾਂ ਨੇ ਮੇਰੇ ਕੋਲ ਸਿੱਧੀ ਲੈਣ ਦੀ ਗੱਲ, ਹਰ ਪਿੰਡ ਜਾ, ਨਿਕਲ ਜਾ।
ਜੀ ਸਰ, ਬਲਾਕ ਸੰਮਤੀ ਭੁੰਨਰਹੇੜੀ ਦੇ ਵਿੱਚ ਕਿਸ ਤਰ੍ਹਾਂ ਦਾ ਨਾਮਜ਼ਦਗੀਆਂ ਨੂੰ ਲੈ ਕੇ ਇੰਤਜ਼ਾਮ ਹੈਗਾ, ਕੀ ਕਹਿਣਾ ਚਾਹੁੰਦੇ ਹੋ? ਸਰਬਸੰਮਤੀ ਵੱਲ ਕਿੰਨੀਆਂ ਪੰਚਾਇਤਾਂ ਨੇ?
ਦੇਖੋ, ਜੋ ਪੰਜਾਬ ਦੇ ਵਿੱਚ ਸਰਪੰਚੀ ਔਰ ਪੈਂਚੀ ਦੀਆਂ ਇਲੈਕਸ਼ਨ ਹੋਣ ਜਾ ਰਹੀਆਂ ਨੇ, ਜਿਹਦੇ ਦਰਮਿਆਨ ਸਾਡੇ ਬਲਾਕ ਭੁੰਨਰਹੇੜੀ ਦੇ ਵਿੱਚ ਜੋ ਐਨਓਸੀ ਔਰ ਜੋ ਕਾਗਜ਼ਾਂ ਜੋ ਭਰਨੇ ਨੇ ਪੰਚਾਇਤਾਂ ਨੇ, ਸਰਪੰਚਾਂ ਨੇ, ਬਲਾਕ ਆਪਣੇ ਪੰਚਾਇਤ ਮੈਂਬਰਾਂ ਨੇ ਭਰਨੇ ਨੇ, ਲੋਕਾਂ 'ਚ ਬਹੁਤ ਵਧੀਆ ਉਤਸ਼ਾਹ ਆ ਪਿੰਡਾਂ ਦੇ ਵਿੱਚ। ਜਿਹਨੇ ਪੈਂਚ ਖੜ੍ਹਨਾ, ਉਹ ਪੈਂਚ ਦੇ ਆਪਣੇ ਚੁੱਲ੍ਹਾ ਟੈਕਸ ਲੈ ਰਿਹਾ, ਐਨਓਸੀ ਲੈ ਰਿਹਾ। ਉਸ ਤੋਂ ਬਾਅਦ ਆਪਣੇ ਕਾਗਜ਼ ਦੀ ਕੱਲ੍ਹ ਤਰੀਕ ਹੈ, ਸਾਰੇ ਹੀ ਜਿਹੜੇ ਪਿੰਡਾਂ ਦੇ ਵਿੱਚ ਪੈਂਚ ਸਰਪੰਚ ਨੇ ਆਪਣੇ ਕਾਗਜ਼ ਪੂਰੇ ਕਰ ਰਹੇ ਨੇ ਅਤੇ ਕੱਲ੍ਹ ਨੂੰ ਉਹ ਜੋ ਕਾਗਜ਼ ਹੈ ਉਹ ਸਬਮਿਟ ਕਰਨਗੇ।
ਮਾਨਯੋਗ ਐਮਐਲਏ ਹਲਕਾ ਸਨੌਰ ਦੇ ਵੱਲੋਂ ਕੀ ਗਾਈਡਲਾਈਨ ਹੈਗੀਆਂ ਨੇ ਔਰ ਜਿਹੜੇ ਉਮੀਦਵਾਰਾਂ ਨੂੰ ਤੁਸੀਂ ਕੀ ਵਿਸ਼ੇਸ਼ ਸੰਦੇਸ਼ ਦਿੰਦੇ ਹੋ?
ਸਾਡੇ ਹਲਕੇ ਦੇ ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਦੀ ਇੱਕ ਕੋਸ਼ਿਸ਼ ਹੈ ਵੀ ਜੋ ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਹੈ ਵੀ ਉਹ ਬਰਕਰਾਰ ਰਹਿਣੀ ਚਾਹੀਦੀ ਹੈ, ਕਿਉਂਕਿ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਅਤੇ ਐਮਐਲਏ ਸਾਹਿਬ ਨੇ ਵੀ ਇਹੀ ਸਾਰਿਆਂ ਨੂੰ ਕਿਹਾ, ਚਾਹੇ ਉਹ ਪਿੰਡਾਂ ਦੇ ਵਿੱਚ ਦੋ ਧੜੇ ਹੈ, ਚਾਹੇ ਤਿੰਨ ਧੜੇ ਹੈ, ਵੀ ਪਾਰਟੀ ਬਾਜੀ ਤੋਂ ਉੱਠ ਕੇ ਸਾਰੇ ਹੀ ਆਉਂਦੇ ਨੇ ਐਮਐਲਏ ਕੋਲ ਬਹੁਤ ਪਿੰਡਾਂ ਦੇ ਵਿੱਚ ਲੋਕ, ਉਹ ਇੱਕੋ ਗੱਲ ਕਹਿੰਦੇ ਵੀ ਸਾਰੇ ਹੀ ਕਾਗਜ਼ ਭਰੋ। ਕਾਗਜ਼ ਭਰਨ ਤੋਂ ਬਾਅਦ ਮੈਂ ਜਿੱਥੇ ਜਿੱਥੇ ਵੀ ਲੋੜ ਪੈਂਦੀ ਹੈ, ਤੁਸੀਂ ਆਪਸ ਵਿੱਚ ਬਹਿ ਕੇ ਭਾਈਚਾਰਾ ਮਜ਼ਬੂਤ ਕਰਕੇ ਤੁਸੀਂ ਜਿਹੜੀਆਂ ਸੰਮਤੀਆਂ ਹੁੰਦੀਆਂ ਉਹਨਾਂ ਨੂੰ ਸੰਮਤੀਆਂ ਕਰਾਓ, ਤਾਂ ਜੋ ਆਪਾਂ ਵਧੀਆ ਇੱਕ ਸੁਨੇਹਾ ਦੇ ਸਕੀਏ ਵੀ ਹਲਕੇ ਸਨੌਰ ਦੇ ਵਿੱਚ ਐਮਐਲਏ ਸਾਹਿਬ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਨੇ ਵਧੀਆ ਤਰੀਕੇ ਦੇ ਨਾਲ ਸੰਮਤੀਆਂ ਵੀ ਕਰਾਈਆਂ।
ਸਰ, ਐਮਪੀ ਇਲੈਕਸ਼ਨਾਂ ਦੇ ਵਿੱਚ ਜਦੋਂ ਆਪਾਂ ਪਾਰਟੀ ਦੇ ਕੁਝ ਵਰਕਰ ਸੀਗੇ, ਦੋ ਦੋ ਤਿੰਨ ਤਿੰਨ ਵਾਰ ਪਾਰਟੀ ਦੇ ਵਰਕਰ ਸੀਗੇ, ਭਾਵੇਂ ਉਹ ਆਪਸ ਵਿੱਚ ਵਖਰੇਵਾਂ ਸੀਗਾ, ਵੋਟਾਂ ਲੈਣ ਵਾਸਤੇ ਉਹ ਤਿੰਨੇ ਉਮੀਦਵਾਰ ਜਿਨ੍ਹਾਂ ਨੇ ਜ਼ੋਰ ਲਾਇਆ, ਅੱਜ ਉਹ ਉਮੀਦਵਾਰੀ ਚਾਹੁੰਦੇ ਆ, ਸਰਪੰਚੀ ਚਾਹੁੰਦੇ ਆ, ਤੇ ਉਹ ਕਿਸ ਤਰ੍ਹਾਂ ਹੱਲ ਕੀਤਾ ਜਾਂਦਾ ਇਸ ਚੀਜ਼ ਨੂੰ?
ਦੇਖੋ, ਇਹ ਚੀਜ਼ ਹੁੰਦੀ ਹੈ ਪਿੰਡ 'ਤੇ ਨਿਰਭਰ, ਕੋਈ ਇਹਦੇ ਵਿੱਚ ਕੋਈ ਪਾਰਟੀ ਬਾਜੀ ਦਾ ਕੋਈ ਲੈਣ ਦੇਣ ਨਹੀਂ। ਜਿੱਥੇ ਜਿਸ ਨੂੰ ਪਿੰਡ ਵਾਲੇ ਚਾਹੁੰਦੇ ਨੇ, ਉਹ ਚਾਹੇ ਕੋਈ ਵੀ ਹੋਵੇ, ਉਹ ਆਪਣਾ ਉਮੀਦਵਾਰ ਚੁਣਨਗੇ ਔਰ ਆਪਣੇ ਹੀ ਤਰੀਕੇ ਦੇ ਨਾਲ ਉਹ ਆਪਣਾ ਸਰਪੰਚ ਬਣਾਉਣਗੇ ਔਰ ਆਪਣਾ ਪੰਚਾਇਤ ਮੈਂਬਰ ਬਣਾਉਣਗੇ। ਇਹਦੇ ਵਿੱਚ ਕੋਈ ਵੀ ਦਖਲਅੰਦਾਜ਼ੀ ਨਹੀਂ ਹੈਗੀ ਐਮਐਲਏ ਸਾਹਿਬ ਵੱਲੋਂ। ਉਹ ਇਹੀ ਇੱਕ ਬੇਨਤੀ ਕਰਦੇ ਆ ਵੀ ਤੁਸੀਂ ਜਿੰਨੇ ਵੀ ਭਰਾ ਹੋ, ਕੋਸ਼ਿਸ਼ ਕਰੋ ਵੀ ਤੁਸੀਂ ਰਲ ਮਿਲ ਕੇ ਹੀ ਆਪਣੇ ਪੈਂਚ ਅਤੇ ਸਰਪੰਚ ਬਣਾਓ, ਤਾਂ ਜੋ ਆਪਣੇ ਪਿੰਡ ਦਾ ਵਿਕਾਸ ਕਰੋ। ਮੈਂ ਤਾਂ ਗ੍ਰਾਂਟਾਂ ਦੇਣੀਆਂ ਨੇ, ਗ੍ਰਾਂਟਾਂ ਮੈਂ ਪੱਖਪਾਤ ਤੋਂ ਨਹੀਂ ਹੋ ਕੇ ਨਹੀਂ ਦੇਣੀਆਂ, ਉਹ ਤੋਂ ਦੂਰ ਹੋ ਕੇ ਦੇਣੀਆਂ। ਮੈਂ ਸਭ ਨੂੰ ਇੱਕ ਸਮਾਨ ਰੱਖਣਾ ਹੈ ਅਤੇ ਮੈਂ ਜੋ ਵਿਕਾਸ ਕਰਾਉਣ ਵਾਸਤੇ ਗ੍ਰਾਂਟਸ ਦੇਣੀਆਂ ਨੇ, ਮੈਂ ਬਿਲਕੁਲ ਇੱਕ ਬਰਾਬਰ ਦੇਣੀਆਂ।
ਸਾਬਕਾ ਵਿਧਾਇਕ ਚੰਦੂ ਮਾਜਰਾ ਅੱਜ ਭੁੰਨਰਹੇੜੀ ਦਫ਼ਤਰ ਆਏ ਸੀਗੇ, ਉਹਨਾਂ ਦਾ ਕੀ ਕਹਿਣਾ ਸੀਗਾ? ਉਹ ਕਹਿੰਦੇ ਸੀਗੇ ਵੀ ਕਾਫੀ ਜ਼ਿਆਦਾ ਪਾਰਸ਼ੈਲਿਟੀ ਹੋ ਰਹੀ ਹੈ, ਉਮੀਦਵਾਰਾਂ ਨੂੰ ਜਿਹੜੇ ਦੂਜੀ ਪਾਰਟੀਆਂ ਦੇ ਨੇ ਸਮੱਸਿਆਵਾਂ ਆ ਰਹੀਆਂ ਨੇ, ਕੀ ਕਹਿੰਦੇ ਜੀ?
ਦੇਖੋ, ਗੱਲ ਇਹ ਹੈ, ਹਰ ਇੱਕ ਪਾਰਟੀ ਦਾ ਜੋ ਹਲਕਾ ਇੰਚਾਰਜ ਹੈ ਜਾਂ ਉਹ ਉਸ ਚੋਟੀ ਦਾ ਲੀਡਰ ਹੈ, ਬਹੁਤ ਅੱਛੀ ਗੱਲ ਆ, ਉਹ ਦਫ਼ਤਰ ਦੇ ਵਿੱਚ ਆਏ ਕੱਲ੍ਹ, ਅੱਜ ਉਹ ਆਏ ਨੇ, ਕੱਲ੍ਹ ਪਰਸੋਂ ਬੀਬਾ ਜੈਯੰਤ ਕੌਰ ਵੀ ਆਏ ਸੀ, ਦੂਜੀ ਪਾਰਟੀਆਂ ਦੇ ਵੀ ਜੋ ਹਲਕਾ ਇੰਚਾਰਜ ਨੇ ਉਹ ਆ ਰਹੇ ਨੇ, ਕਿਉਂਕਿ ਹਰ ਇੱਕ ਨੂੰ ਦੇਖਦੇ ਹਾਂ ਵੀ ਸ਼ਾਇਦ ਉਸ ਵਾਰ ਕਿੱਡੀ ਕੁ ਵੱਡੀ ਗੜਬੜ ਹੁੰਦੀ ਹੋਣੀ, ਕਿੰਨੇ ਕੁ ਉਹ ਕਾਗਜ਼ ਕੈਂਸਲ ਹੋ ਗਏ ਹੋਣੇ, ਕਿੰਨਿਆਂ ਨੂੰ ਇਹ ਹੁੰਦਾ। ਪਰ ਤੁਸੀਂ ਦੇਖੋ, ਜਦੋਂ ਉਹ ਆਏ ਨੇ, ਉਸ ਟਾਈਮ ਮੈਂ ਬਾਹਰ ਖਲੋ ਕੇ ਬੈਂਚ ਦੇ ਕੋਲ ਆਪਣੇ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਦੀ ਹੈਲਪ ਕਰ ਰਿਹਾ ਸੀ, ਉਹਨਾਂ ਨੂੰ NOC ਵਗੈਰਾ ਬਾਹਰ ਖਲੋ ਕੇ ਹੀ ਦੇ ਰਿਹਾ ਸੀ। ਔਰ ਜਦ ਕਿ ਉਹ ਆਪ ਅੰਦਰ ਸੀ, ਆਪ ਸਭ ਕੁਝ ਦੇਖ ਕੇ ਆਏ ਨੇ, ਆਪ ਬਾਹਰ ਆਣ ਕੇ ਤਾਂ ਜੋ ਕੁਝ ਮਰਜ਼ੀ ਕਹਿ ਸਕਦਾ, ਉਹ ਉਹਨਾਂ ਦੀ ਆਪਣੀ ਸੋਚ।
ਕਾਂਗਰਸੀ ਵਰਕਰ ਦਾ ਇਲਜ਼ਾਮ ਆ ਕਿ ਪੈਸੇ ਲੈ ਕੇ ਜਿਹੜੀਆਂ ਹੈਗੀਆਂ ਸੰਮਤੀਆਂ ਕਰਾਈਆਂ ਜੀ।
ਹਾਂ, ਦੇਖੋ, ਗੱਲ ਇਹ ਹੈ, ਕਹਿੰਦੇ ਆ ਵੀ ਕਹਿਣ ਨੂੰ ਜੋ ਮਰਜ਼ੀ ਕੋਈ ਕਹਿ ਸਕਦਾ, ਇਹ ਨਾ ਇੱਕ ਜਜ਼ਬਾ ਹੁੰਦਾ ਵੀ ਕਿੱਦਾਂ ਭਾਈਚਾਰਕ ਸਾਂਝ ਨੂੰ ਰੱਖਣਾ ਮਜ਼ਬੂਤ। ਉਹਦੇ ਤਹਿਤ MLA ਸਾਹਿਬ ਨੂੰ ਅੱਜ ਤੱਕ ਤਕਰੀਬਨ 5-6 ਦਿਨ ਹੋ ਗਏ, ਉਹ ਆਪਣੇ ਪਿੰਡ ਹੀ ਬੈਠੇ ਨੇ ਵੀ ਇੱਧਰ ਉੱਧਰ ਕਿਤੇ ਨਹੀਂ ਗਏ, ਸਾਰੇ ਫੰਕਸ਼ਨ ਬੰਦ। ਉਹਨਾਂ ਇੱਕੋ ਗੱਲ ਕਹੀ ਹੈ ਵੀ ਲੋਕਾਂ ਨੇ ਮੇਰੇ ਕੋਲ ਆਉਣਾ, ਮੈਂ ਲੋਕਾਂ ਨੂੰ ਸਮਝਾਉਣਾ ਭਾਈ ਐਂ ਨਹੀਂ ਕਰਨਾ। ਪੈਸੇ ਦੀ ਲੈਣ ਦੀ ਗੱਲ ਤਾਂ ਬਹੁਤ ਦੂਰ, ਉਹ ਜੇ ਕੋਈ ਨਾਮ ਵੀ ਲੈਂਦਾ, ਉਹਨੇ ਇੱਕੋ ਗੱਲ ਕਹਿੰਦਾ, ਮੇਰੇ ਕੋਲ ਗੱਲ ਨਹੀਂ ਕਰਨੀ, ਆਪਣੇ ਪਿੰਡ ਜਾ, ਨਿਕਲ ਜਾ, ਤੇਰਾ ਮੇਰਾ ਕੋਈ ਲੈਣ ਦੇਣ ਨਹੀਂ। ਔਰ ਉਹ ਪਹਿਲੀਆਂ ਗੱਲਾਂ ਨਹੀਂ ਹੈਗੀਆਂ, ਐਵੇਂ ਆਪਾਂ ਕਿਸੇ ਨੂੰ ਕਹੀ ਦਈਏ ਐਂ ਕੁਛ ਨਹੀਂ, ਪਾਰਦਰਸ਼ੀ ਤਰੀਕੇ ਦੇ ਨਾਲ ਹੀ ਇਲੈਕਸ਼ਨ ਹੋਣੀ ਹੈ, ਜੋ ਮਰਜ਼ੀ ਕੋਈ ਕਹਿ ਲੇ।
ਸੰਦੇਸ਼ ਕੀ ਹੈ ਜੀ ਉਮੀਦਵਾਰਾਂ ਨੂੰ, ਸਰਪੰਚਾਂ ਨੂੰ?
ਮੈਂ ਸਾਰੇ ਹੀ ਹਲਕਾ ਸਨੌਰ ਦੇ ਉਮੀਦਵਾਰ ਜੋ ਸਰਪੰਚ ਲੜਨਾ ਚਾਹੁੰਦੇ ਨੇ, ਜੋ ਪੈਂਚੀਆਂ ਲੜਨੀਆਂ ਚਾਹੁੰਦੇ, ਕਾਗਜ਼ ਭਰੋ, ਸਾਰਿਆਂ ਨੂੰ ਅਧਿਕਾਰ ਹੈ ਭਰਨ ਦਾ। ਪਰ ਇੱਕ ਬੇਨਤੀ ਕਰਾਂਗੇ ਅਸੀਂ MLA ਸਾਹਿਬ ਵੱਲੋਂ, ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਸਾਹਿਬ ਵੱਲੋਂ, ਵੀ ਮੰਚ 'ਤੇ ਬਹਿ ਕੇ, ਇੱਕ ਪਿੰਡ ਦੇ ਇੱਕ ਸਟੇਜ 'ਤੇ ਬੈਠ ਕੇ ਸਾਰੇ ਮੇਰੇ ਭਰਾ, ਚਾਹੇ ਮੰਦਰ 'ਚ ਬਹਿ ਜਾਓ, ਗੁਰਦੁਆਰਾ ਸਾਹਿਬ 'ਚ ਬਹਿ ਜਾਓ, ਕਿਤੇ ਬਹਿ ਜਾਓ, ਇੱਕ ਥਾਂ ਬਹਿ ਕੇ ਇੱਕ ਇਹੋ ਜਿਹਾ ਸੁਨੇਹਾ ਦਿਓ ਵੀ ਹਲਕਾ ਸਨੌਰ ਜਿਹੜਾ ਉੱਥੇ ਵੱਧ ਤੋਂ ਵੱਧ ਜਿਹੜੀਆਂ ਨੇ ਉਹੋ ਜਿਹੇ ਇਲੈਕਸ਼ਨਸ ਨਹੀਂ ਹੋਈਆਂ, ਸੰਮਤੀਆਂ ਹੋਈਆਂ ਨੇ, ਪਰ ਬਹਿ ਕੇ ਹੀ ਆਪਣੀ ਪਰਿਵਾਰਕ ਸਾਂਝ ਮਜ਼ਬੂਤ ਕੀਤਾ ਅਤੇ ਇੱਕ ਆਪਣਾ ਸਰਪੰਚ ਬਣਾਇਆ ਅਤੇ ਆਪਣੇ ਮੇਰੇ ਮੈਂਬਰ ਪੰਚਾਇਤ ਬਣਾਏ। ਇਸ ਕਰਕੇ ਕੋਈ ਲੜਾਈ ਝਗੜੇ ਤੋਂ, ਨਸ਼ੇ ਤੋਂ, ਸ਼ਰਾਬ ਤੋਂ ਸਭ ਨੂੰ ਬੇਨਤੀ, ਕੋਈ ਵੀ ਵਰਤਾਉਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਇੱਕ ਇਹ ਦਰਿਆ ਜਿਹੜਾ ਛੇਵਾਂ ਦਰਿਆ, ਇਹ ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕੀਤਾ, ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕੀਤਾ। ਸਾਰਿਆਂ ਨੂੰ ਬੇਨਤੀ ਵੀ ਨਸ਼ਾ ਕੋਈ ਨਾ ਵੰਡੇ, ਪੈਸਾ ਕੋਈ ਨਾ ਵੰਡੇ, ਇਮਾਨਦਾਰੀ ਕਰਕੇ ਇੱਕ ਮੰਚ 'ਤੇ ਇਕੱਠੇ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।